ਪੰਜਾਬ ਦੇ ਵਿੱਚ ਜ਼ੁਲਮ ਦਿਨੋ ਦਿਨ ਵੱਧ ਰਿਹਾ ਤੇ ਲਗਾਤਾਰ ਗੋਲੀ ਚੱਲਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਅੱਜ ਜੋ ਮਾਮਲਾ ਤਾਜ਼ਾ ਸਾਹਮਣੇ ਆਇਆ, ਉਹ Jalandhar ਤੋਂ ਸਾਹਮਣੇ ਆਇਆ। ਮਕਸੂਦਾਂ ਇਲਾਕੇ ਦੇ ਵਿੱਚ ਗੋਲੀ ਚੱਲਣ ਦੀ ਖਬਰ ਸਾਹਮਣੇ ਆਈ ਹੈ। ਜਿਮ ਦੇ ਬਾਹਰ ਇਹ ਗੋਲੀਆਂ ਚੱਲੀਆਂ ਨੇ। ਦੋ ਧਿਰਾਂ ਵਿਚਕਾਰ ਪੁਰਾਣੀ ਰੰਜਿਸ਼ ਨੂੰ ਲੈ ਕੇ ਤਕਰਾਰ ਹੋ ਗਈ, ਜਿਸ ਤੋਂ ਬਾਅਦ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਦੌਰਾਨ ਇੱਕ ਧਿਰ ਦੇ ਅੰਕੁਸ਼ ਦਾ ਕਹਿਣਾ ਹੈ ਕਿ ਉਹਨਾਂ ਦੇ ਪ੍ਰਧਾਨ ਤੇ ਗੋਲੀਆਂ ਚਲਾਈਆਂ ਗਈਆਂ ਨੇ, ਗਨੀਮਤ ਰਹੀ ਕਿ ਉਹਨਾਂ ਦਾ ਬਚਾਅ ਹੋ ਗਿਆ। ਉਹਨਾਂ ਇਹ ਵੀ ਦੱਸਿਆ ਕਿ ਨਸ਼ੇ ਨੂੰ ਲੈ ਕੇ ਜੋ ਰੋਕਣ ਦਾ ਉਪਰਾਲਾ ਕੀਤਾ ਜਾ ਰਿਹਾ ਸੀ, ਜਿਸ ਤਹਿਤ ਉਹਨਾਂ ਤੇ ਹਮਲਾ ਕੀਤਾ ਗਿਆ ਹੈ। ਉੱਥੇ ਮੌਕੇ ਤੇ ਪਹੁੰਚੀ ਪੁਲਿਸ ਸੀਸੀਟੀਵੀ ਕੈਮਰਿਆਂ ਨੂੰ ਖੰਗਾਲ ਰਹੀ ਹੈ, ਜਿਸ ਦੇ ਆਧਾਰ ਤੇ ਅਗਲੇਰੀ ਕਾਰਵਾਈ ਕੀਤੀ ਜਾਏਗੀ।
ਇਹ ਜੀ ਦੇਖੋ, ਬਹੁਤ ਵਧੀਆ ਕੰਮ ਕਰਦੇ ਪਏ ਆ, ਠੀਕ ਆ।
ਹੂੰ।
ਇਹ ਕਈ ਬੰਦਿਆਂ ਨੂੰ, ਜਿੱਦਾਂ ਮੰਨ ਲਓ ਕੋਈ ਚਿੱਟਾ ਵੇਚਦਾ ਜਾਂ ਕੋਈ ਸ਼ਰਾਬ ਵੇਚਦਾ ਜਾਂ ਕੋਈ ਕਿਸੇ ਚੀਜ਼ ਦਾ ਕੰਮ ਕਰਦਾ ਹਨਾ, ਉਹਨਾਂ ਨੂੰ ਸਮਝਾਉਂਦੇ ਆ। ਉਹ ਬਸ ਇਸ ਚੀਜ਼ ਦਾ ਕਰਕੇ ਕਿਸੇ ਨੇ ਥ੍ਰੈਡ ਕੀਤਾ ਇਹਨਾਂ ਨੂੰ।
ਇੱਕ ਨਸ਼ਾ ਰੋਕਣ ਕਰਕੇ ਥ੍ਰੈਟ ਹੋਇਆ।
ਹਾਂ, ਨਸ਼ਾ ਰੋਕਣ ਕਰਕੇ। ਬਾਕੀ ਕਈ ਬੰਦਿਆਂ ਦੇ ਐਸਸੀ ਐਕਟ ਦੇ ਪਰਚੇ ਹੁੰਦੇ, ਜੋ ਕਿ ਸਾਡੇ ਸਮਾਜ ਨੂੰ ਮਾੜਾ ਕਹਿੰਦਾ ਆ, ਸਮਝਦੇ? ਤਾਂ ਸਾਡੇ ਪ੍ਰਧਾਨ ਜੀ ਜਾਂਦੇ ਆ ਉਹਨਾਂ ਦੇ ਕੋਲ, ਉਹਨਾਂ ਦੇ ਐਸਸੀ ਐਕਟ ਪੁਲਿਸ ਵੱਲੋਂ ਲਾਇਆ ਜਾਂਦਾ ਜਾਂ ਦੱਸਿਆ ਜਾਂਦਾ ਕਿ ਸਾਨੂੰ ਸਮਾਜ ਪ੍ਰਤੀ ਮਾੜਾ ਕਿਹਾ ਜਾਂਦਾ ਹੈ ਸਾਨੂੰ।
ਹੂੰ।
ਉਦੋਂ ਸਾਡੇ ਪ੍ਰਧਾਨ ਜੀ ਜਾਂਦੇ ਆ। ਕਈ ਹੋ ਸਕਦਾ ਕਿ ਉਹਨਾਂ ਵੱਲੋਂ ਕਿਸੇ ਨੇ ਕੀਤਾ ਹੋਵੇ। ਕਈ ਗੈਂਗਸਟਰ ਆ, ਕਈਆਂ ਦੇ ਅਸਲਿਆਂ ਦੇ ਪਰਚੇ ਆ, ਕਈਆਂ ਦੇ। ਹੁਣ ਅਸੀਂ ਸਾਨੂੰ ਨਾ ਨਹੀਂ
ਖੁਲਾਸਾ ਹੋਇਆ ਕਿ ਨਹੀਂ ਹੋਇਆ ਬਾਈ ਜੀ, ਕੌਣ ਆਇਆ ਸੀ ਅੱਜ, ਕਿਹਨੇ ਸਾਜ਼ਿਸ਼ ਰਚੀ ਹੈ?
ਸਾਨੂੰ ਪਤਾ ਕੀ ਹੋਇਆ। ਅਸੀਂ ਤਾਂ ਇਹ ਸ਼ੁਕਰ ਮਨਾਉਂਦੇ ਆ ਪਰਮਾਤਮਾ ਦਾ ਕਿ ਸਾਡਾ ਭਰਾ ਬਚ ਗਿਆ।
ਹੂੰ।
ਬਾਕੀ ਦੇਖੋ ਉਹ ਪ੍ਰਸ਼ਾਸਨ ਕੀ ਕਰਦਾ ਕੀ ਨਹੀਂ।
ਕੀ ਨਾਮ ਤੁਹਾਡਾ ਜੀ?
ਮੇਰਾ ਜੀ ਅੰਕੁਸ਼।
ਕਿਹੜੀ ਜਗ੍ਹਾ ਤੋਂ?
ਮੈਂ ਕਰਤਾਰਪੁਰ ਤੋਂ।
ਦੇਖੋ, ਪੰਕਜਪਾਲ ਵਾਲਮੀਕੀ।
ਕੀ ਗੱਲਬਾਤ ਹੋਈ ਸੀ, ਦੱਸੋ ਜੀ ਤੁਸੀਂ ਜੇ ਜਿਮ ਆਏ?
ਦੱਸਿਆ ਹੀ ਅੱਗੇ ਸਾਰਾ, ਜਦੋਂ ਵੀ ਜੋ ਵੀ ਜਦੋਂ ਇੱਥੇ ਆਏ ਆ, ਮੈਂ ਜਿਮ ਦੀ ਤਰ੍ਹਾਂ ਰੋਜ਼ ਦੀ ਤਰ੍ਹਾਂ ਆਇਆ ਵਾਂ, ਬੰਦਾ ਆ ਕੇ ਪਿੱਛੋਂ ਮੇਰੇ ਗੋਲੀ ਮਾਰੀ ਉਹਨੇ, ਪਰ ਉਹ ਗੋਲੀ ਵਿੱਚੋਂ ਨਿਕਲੀ ਨਹੀਂ ਆ, ਹਾਂ, ਫਸ ਗਈ ਗੋਲੀ।
ਹੂੰ। ਵਿੱਚੇ ਫਸ ਗਈ। ਹੂੰ।
ਬਾਅਦ ਚੋਂ ਜਦੋਂ ਮੈਂ ਆਪਣਾ ਲਾਇਸੈਂਸ ਕੱਢ, ਅਸਲੀ ਹਥਿਆਰ, ਲਾਇਸੈਂਸੀ ਹਥਿਆਰ ਕੱਢਿਆ ਵਾ ਅੱਗੇ ਜਾ ਕੇ ਭੱਜ ਕੇ, ਤੇ ਉਹਨੇ ਦੇਖ ਕੇ ਤਾਂ ਉਹਨੂੰ ਪਤਾ ਲੱਗ ਗਿਆ ਕਿ ਇੱਥੋਂ ਵੀ ਹਥਿਆਰ ਆ, ਤੇ ਫਿਰ ਉਹ ਭੱਜਦਾ ਭੱਜਦਾ ਫਾਇਰ ਕਰਨ ਲੱਗ ਪਿਆ।
ਹੂੰ। ਅੱਛਾ, ਭੱਜਦਾ ਭੱਜਦਾ ਫਾਇਰ ਕਰਨ ਲੱਗ ਪਿਆ।
ਹਾਂ, ਦੋ ਜਣੇ ਸੀ, ਇੱਕ ਪਰਲੀ ਸਾਈਡ ਬਾਈਕ ਤੇ ਖੜਾ ਸੀ।
ਕਿੰਨੇ ਜਣੇ ਸੀਗੇ ਬਾਈ ਜੀ? ਫੇਸ ਕਵਰ ਸੀਗੀ ਜਾਂ ਕਿੱਦਾਂ?
ਕਰਦੇ ਹਾਂ, ਪਰਮਾਤਮਾ ਦਾ ਬਚਾਅ ਹੋ
ਫੇਸ ਕਵਰ ਸੀ ਜੀ ਦੋਨਾਂ ਦੇ।
ਹੂੰ।
ਫੇਸ ਕਵਰ ਸੀ ਦੋਨਾਂ ਦੇ। ਤੇ ਭਾਜੀ ਹੁਣ ਮੈਂ ਇਹ- ਇਹ ਅਸਲ 'ਚ ਜਿਹੜੀ ਬੇਨਤੀ ਕਰਨਾ ਚਾਹੁੰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ, ਇਹ ਕੇਸ ਦੇ ਵਿੱਚ ਸਾਨੂੰ ਨਾ ਥ੍ਰੈਟ ਕੀਤਾ ਜਾਵੇ।
ਹੂੰ। ਤੁਹਾਨੂੰ ਥ੍ਰੈਟ ਕੀਤਾ ਜਾ ਰਿਹਾ ਜੀ?
ਕੋਈ ਵੀ ਪਾਰਟੀ ਨਾ ਇਹ ਮੇਰੇ ਕਹਿਣ ਦਾ ਭਾਵ ਆ ਕਿ ਸਾਨੂੰ ਨਾ ਇਸ ਕੇਸ 'ਚ ਤੰਗੀ ਦਿੱਤੀ ਜਾਵੇ ਕਿ ਤੁਹਾਡਾ ਅਸਲਾ ਜ- ਰੱਖਣਾ ਵਾ ਜਾਂ ਜ਼ਬਤ ਕਰਨਾ ਜਾਂ ਇਹ ਕਰਨਾ। ਅਸੀਂ ਤਾਂ ਬਿਲਕੁਲ ਹੀ ਮਰ ਗਏ ਜੀ।
ਕੌਣ ਕਹਿ ਰਿਹਾ ਅਸਲਾ ਰੱਖਣਾ ਤੁਹਾਡਾ?
ਆ ਕਹਿ ਰਹੇ ਆ ਜੀ ਸਾਡੇ ਅਫਸਰਾਂ ਦਾ ਆਰਡਰ ਆਇਆ ਵਾ ਕਿ ਅਸੀਂ ਉੱਪਰ ਹੱਲੇ ਭੇਜਣਾ ਜੀ ਜਾਂਚ।
ਜਿਵੇਂ ਹੁਣੀ ਪੰਦਰਾਂ ਵੀਹ ਮਿੰਟ ਪਹਿਲੇ ਤੁਹਾਡੇ ਫਾਇਰਿੰਗ ਹੋਈ ਆ, ਰਾਹ ਜਾਂਦੇ ਫੇਰ
ਹਾਂ, ਤੇ ਆਹ ਦੇਖੋ ਜੀ, ਜੇ ਮੈਂ ਮਰ ਭਰ ਗਿਆ ਜੀ, ਇਹ ਪੁਲਿਸ ਦੇ ਪੱਲੇ ਆ।
ਨਹੀਂ, ਰਾਹ ਜਾਂਦੇ ਕੋਈ ਘਟਨਾ ਹੋ ਗਈ ਇਹੋ ਜਿਹੀ, ਰੱਬ ਨਾ ਕਰੇ।
Police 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 ਇਹਦੀ ਅਹ, ਹੋਊਗੀ ਜ਼ਿੰਮੇਵਾਰ ਜੇ ਮੈਨੂੰ ਕੁਝ ਵੀ ਮੇਰੀ ਜਾਨ ਨੂੰ ਹੋ ਗਿਆ।
ਕਿਉਂਕਿ ਹੁਣ ਤਾਂ ਤੁਹਾਡੇ ਕੋਲ ਅਸਲਾ ਸੀਗਾ, ਤੁਸੀਂ ਬਚ ਗਏ ਹੋ।
ਪਹਿਲਾਂ ਵੀ ਮੈਂ ਕਈ ਵਾਰ ਕਹਿ ਚੁੱਕਾ ਮੈਨੂੰ ਥ੍ਰੈਡ ਆ, ਥ੍ਰੈਡ ਆ, ਸਿਕਿਉਰਿਟੀ ਦੇ ਦਿਓ ਫੇ ਲੈ ਲਓ ਅਸਲੇ, ਅਸੀਂ ਕਰਨੇ ਡੱਬ ਨਾਲ ਘੁੰਮਣੇ, ਲਾ ਲਾ ਭਾਰ ਚੱਕ ਚੱਕ ਘੁੰਮਣੇ। ਸਿਕਿਉਰਿਟੀ ਦਿੰਦੇ ਨਹੀਂ, ਕਿਉਂ ਕਿਉਂ ਨਹੀਂ ਦਿੰਦੇ? ਜੇ ਮੰਗ ਲਓ ਜੀ ਤੁਸੀਂ ਪੇ ਕਰੋਗੇ ਉਹਨਾਂ ਨੂੰ? ਜੇ ਅਸੀਂ ਹੁਣ ਅ, ਮਾੜੇ ਘਰਾਂ ਤੋਂ ਆ, ਜੇ ਸਾਨੂੰ ਥ੍ਰੈਡ ਆ, ਲੋਕਾਂ ਲਈ ਕੰਮ ਕਰਦੇ ਆ, ਤੇ ਅਸੀਂ ਪੇ ਕਰਨੀ? ਜਿਹੜੀ ਇੰਨੀ ਇੰਨੀ ਸਿਕਿਉਰਿਟੀ ਦਿੱਤੀ ਪਈ ਆ, ਆ ਜਿਹੜੇ ਐਕਸ ਹੋ ਗਏ ਆ, ਵੀਹ ਵੀਹ ਸਾਲ ਹੋ ਗਏ ਉਤਰਿਆਂ ਨੂੰ ਇਹਨਾਂ ਨੂੰ ਮੰਤਰੀਆਂ ਪੱਦਾਂ ਤੋਂ, ਤੇ ਪੰਜ ਪੰਜ ਦਸ ਦਸ ਗਨਮੈਨ ਦਿੱਤੇ ਹੋਏ, ਬੁੱਢੇ ਗੋਡੇ ਇਹਨਾਂ ਦੇ ਘਸਣ ਤੇ ਆਏ ਪਏ ਕਬਰਾਂ 'ਚ ਗੋਡੇ ਆ, ਤੇ ਇੰਨੀਆਂ ਸਿਕਿਉਰਿਟੀਆਂ ਦਿੱਤੀਆਂ ਪਈਆਂ।
ਨਹੀਂ, ਹੁਣ ਅਸਲਾ- ਹੂੰ।
ਕਿਉਂ? ਉਹਦਾ ਕਾਰਨ ਮੈਂ ਦੱਸਦਾ ਕਿਉਂ। ਕਿਉਂਕਿ ਉਹ ਲੋਕ ਹੈਗੇ ਸਮਾਜਦਾਰ ਲੋਕ, ਰਾਜੇ ਲੋਕ, ਪੰਜਾਬ ਦੇ ਰਾਜੇ ਉਹ ਆਪਣੇ ਆਪ ਨੂੰ ਕਹਾਉਂਦੇ ਆ, ਤਾਂ ਉਹਨਾਂ ਨੂੰ ਸਿਕਿਉਰਿਟੀ ਦਿੰਦੇ ਪੁਲਿਸ ਵੀ ਤੇ ਸਰਕਾਰ।
ਹੂੰ। ਹੂੰ ਨਹੀਂ, ਹੁਣ ਅਸਲਾ ਸੀਗਾ, ਤੁਸੀਂ ਜਵਾਬੀ ਜਵਾਬ ਫਾਇਰ ਦੇਣ ਲੱਗੇ ਸੀ, ਉਸ ਤੋਂ ਪਹਿਲੇ ਹੀ ਉਹ ਡਰ ਕੇ ਭੱਜ ਗਏ ਆ।
ਹਾਂ, ਭੱਜ ਗਿਆ ਉਹਨੇ।
ਜੇ ਰਾਹ 'ਚ ਕੋਈ ਅਵੀ ਨਵੀ ਹੋ ਜਾਵੇ, ਫਿਰ ਤੁਹਾਡੇ ਕੋਲ ਅਸਲਾ ਵੀ ਨਹੀਂ ਹੋਵੇਗਾ, ਪੁਲਿਸ ਅਸਲਾ ਲੈ ਜਾਏਗੀ।
ਨਹੀਂ ਮੈਂ ਜਾਣ ਨਹੀਂ ਦੇਣਾ ਜੀ, ਮੈਂ ਆਪਣਾ ਵੈਪਨ ਲੈਣਾ ਵਾ, ਮੈਂ ਆਪਣਾ ਵੈਪਨ ਤੋਂ ਬਿਨਾਂ ਉਹੀ ਤਾਂ ਜਦੋਂ ਮੈਨੂੰ- ਜਦੋਂ ਉਹਨੂੰ ਫੜ ਲੈਣ ਜਿਹੜੇ ਨੇ ਮੇਰੇ ਤੇ ਫਾਇਰ ਕੀਤਾ, ਉਹਨੂੰ ਜੇਲ੍ਹ 'ਚ ਦੇ ਦੇਣ, ਮੇਰਾ ਵੈਪਨ ਵੀ ਲੈ ਲੈਣ, ਸਭ ਕੁਝ ਲੈ ਲੈਣ, ਮੈਨੂੰ ਕੁਝ ਨਹੀਂ ਚਾਹੀਦਾ।
ਹੁਣ ਵੈਪਨ ਕਰਕੇ ਤੁਹਾਡਾ ਬਚਾਅ ਹੋ ਗਿਆ।
ਮੈਨੂੰ ਪਤਾ ਉਹ ਮੇਰੀ ਜਾਨ ਮਾਲ ਦੀ ਰੱਖਿਆ ਹੋਊਗੀ। ਜਦੋਂ ਤੱਕ ਮੇਰੀ ਜਾਨ ਮਾਲ ਦੀ ਰੱਖਿਆ ਨਹੀਂ, ਮੈਨੂੰ ਸਿਕਿਉਰਿਟੀ ਦੇਣ।
ਕੀ ਲੱਗਦਾ ਬਾਈ ਜੀ, ਕੌਣ ਹੈ ਜਿਹੜੇ ਵਿਅਕਤੀ ਆਏ ਸੀ? ਸ਼ੱਕ ਹੈਗਾ ਕਿਸੇ ਦੇ ਉੱਤੇ ਕਿ ਨਹੀਂ?
ਮੈਂ- ਦੇਖੋ, ਸ਼ੱਕ ਤਾਂ ਅਨੇਕਾਂ ਦੇ ਐਸਸੀ ਐਸਟੀ ਐਕਟ ਦੇ ਪਰਚੇ ਕਰਾਏ ਆ। ਜਿਹੜੇ ਲੋਕ ਜੋ ਦੱਬੇ ਕੁਚਲਿਆਂ ਨੂੰ ਧਮਕਾਉਂਦੇ ਆ, ਡਰਾਉਂਦੇ ਆ, ਜਾਤੀ ਸ਼ੁੱਧੀ ਸ਼ਬਦ ਬੋਲਦੇ ਆ, ਉਹਦੇ ਵਿੱਚ ਕਈ ਗੈਂਗਸਟਰ ਵੀ ਆ ਜਿਹੜੇ ਜਦੋਂ ਕੋਈ ਅ, ਦੱਬੇ ਕੁਚਲੇ ਲੋਕ ਨਾਲ ਮਾਰ ਕੁੱਟ ਕਰਦੇ, ਵੱਢ ਟੁੱਕ ਕਰਦੇ ਆ, ਉਹਦੇ ਨਾਲ ਪੂਰਾ ਸਟੈਂਡ ਲਈਦਾ ਵਾ, ਪਰਚਾ ਕਰਾਈਦਾ। ਉਹ ਦੁਸ਼ਮਣੀ ਸਾਡੇ ਨਾਲ ਕੱਢਦੇ ਆ ਕਿ ਇਹਨਾਂ ਨੇ ਕਰਾਇਆ। ਕਿਉਂ ਅਸੀਂ ਕਰਾਇਆ? ਕਿਉਂਕਿ ਅਸੀਂ ਪੁਲਿਸ ਨੂੰ ਕਹੀਦਾ ਸੱਚ ਕਰ, ਜੇ ਇਹਨਾਂ ਧੱਕਾ ਹੋਇਆ ਇਹਦਾ ਸਾਥ ਦੇ, ਬਸ ਇਹੀ ਗੱਲ ਦੀ ਦੁਸ਼ਮਣੀ। ਨਸ਼ਾ ਵੇਚਦੇ ਲੋਕ, ਉਹਨਾਂ ਨੂੰ ਰੋਕੀਦਾ ਨਾ ਕਰੋ, ਸ਼ਰੇਆਮ ਚਿੱਟਾ ਵੇਚਦੇ ਰੋਕਦੇ ਆ, ਉਹ ਲੜਦੇ ਸਾਡੇ ਨਾਲ, ਇਹਨਾਂ ਨੇ ਸਾਡੇ ਵਪਾਰ ਬੰਦ ਕਰਾ ਉਹਨਾਂ ਵਿੱਚੋਂ ਕੋਈ ਹੋ ਸਕਦਾ ਵੀ, ਬਿਲਕੁਲ ਉਹਨਾਂ ਚੋਂ ਕੋਈ ਹੋ ਸਕਦਾ।
ਉਹਨਾਂ ਵਿੱਚੋਂ ਕੋਈ ਹੋ ਸਕਦਾ ਹਨਾ? ਕੀ ਸੂਚਨਾ ਮਿਲੀ ਸੀ ਤੁਹਾਨੂੰ?
ਸੂਚਨਾ ਸਾਨੂੰ ਸਾਢੇ ਪੌਣੇ ਕੁ ਦਸ ਵਜੇ ਸੂਚਨਾ ਮਿਲੀ ਸੀ, ਠੀਕ ਹੈ, ਕਿ ਇੱਥੇ ਜਿਮ ਦੇ ਵਿੱਚ ਗੋਲੀ ਚੱਲੀ ਹੈਗੀ ਬਾਹਰ ਤੇ ਉਹਦੇ ਸੰਬੰਧ ਦੇ ਵਿੱਚ ਆਏ ਸੀਗੇ ਆਪਾਂ, ਕੈਮਰੇ ਕੂਮਰੇ ਚੈੱਕ ਕਰਦੇ ਪਏ ਜੀ, ਠੀਕ ਹੈ ਜੀ।
ਹੂੰ
ਤੇ ਨਹੀਂ, ਅਜੇ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਹੈ।
ਕਿੰਨੇ ਕੁ ਫਾਇਰ ਹੋਏ ਆ ਸਰ ਇੱਥੇ? ਕੋਈ ਜਾਣਕਾਰੀ ਹੈ, ਮਤਲਬ ਨਹੀਂ ਖੋਲ ਖੋਲ ਬਰਾਮਦ ਨਹੀਂ ਹੋਇਆ ਤੁਹਾਨੂੰ ਹਲੇ?
ਨਹੀਂ, ਕੁਝ ਨਹੀਂ ਹੋਇਆ ਅਜੇ।
ਕੀ ਲੱਗਦਾ ਮਾਮਲਾ ਸਾਰਾ ਜੀ? ਫਾਇਰਿੰਗ ਹੋਈ ਹੈ ਕਿ ਨਹੀਂ?
ਹੁਣ ਦੇਖਦੇ ਦੇਖਦੇ ਆ ਕਿ ਤਫਤੀਸ਼ ਦੇ ਵਿੱਚ ਕੀ ਆਉਂਦਾ, ਕੈਮਰੇ ਚੈੱਕ ਕਰਦੇ ਪਏ ਆ।
ਜਿਵੇਂ ਦੱਸ ਰਿਹਾ ਕਿ ਲਿਆ ਕੇ ਮੇਰੇ ਪਿਸਟਲ ਵੀ ਰੱਖਿਆ ਤੇ ਫਾਇਰਿੰਗ ਕਰਨ ਦੀ ਵੀ ਉਹਨਾਂ ਨੇ ਚਾਹੀ ਹੈ, ਪਰ ਗੋਲੀ ਅੜ ਗਈ ਹੈ ਵਿੱਚ।
ਉਹ ਦੇਖਦੇ ਆ ਜੇ ਕੋਈ।
ਕੋਈ ਸੀਸੀਟੀਵੀ ਮਿਲੀ ਨਹੀਂ ਸਰ ਲੱਗ?
ਨਹੀਂ, ਅਜੇ ਕੁਝ ਨਹੀਂ ਮਿਲਿਆ ਹੈਗਾ।
ਫਰੋਲੀ ਵੀ ਨਹੀਂ ਤੁਸੀਂ ਸੀਸੀਟੀਵੀ ਕੋਈ ਇੱਥੇ?
ਪੂਰੇ ਕੈਮਰੇ ਤੇ ਟੀਮਾਂ ਲੱਗੀਆਂ ਹੋਈਆਂ ਚੈਕਿੰਗ ਕਰਨ ਵਾਸਤੇ।
ਕਿੰਨੇ ਕੁ ਜਾਣੇ ਸਰ ਆਏ ਸੀਗੇ?
ਇਹਦੇ ਬਾਰੇ ਨਹੀਂ ਪਤਾ ਲੱਗਦਾ, ਇਹ ਹਲੇ ਕਹਿੰਦੇ ਦੋ ਜਣੇ।
ਤੁਹਾਨੂੰ ਬਿਆਨ ਲਿਖਾਏ ਨਹੀਂ ਸਰ ਉਹਨਾਂ ਨੇ?
ਨਹੀਂ, ਅਜੇ ਨਹੀਂ ਕੋਈ ਬਿਆਨ ਲਿਖਾਇਆ।
ਠੀਕ ਹੈ, ਕੀ ਨਾਮ ਜੀ ਆਪਣਾ?
ਮੇਰਾ ਏਐਸਆਈ ਸ਼ਾਮ ਲਾਲ।
ਕਿਹੜੇ ਥਾਣੇ ਤੋਂ ਆਏ ਜੀ?
ਥਾਣਾ ਡਿਵੀਜ਼ਨ ਨੰਬਰ ਇੱਕ।